ਨਾ ਜਦੋਂ ਇੱਥੇ ਆਪਾਂ ਘਾਟ ਬਣਾਏ ਸੀ, ਤੁਸੀਂ ਦੇਖਿਆ ਬਦਬੂ ਆਉਂਦੀ ਸੀ। ਅੱਜ ਇੱਥੇ 150 ਤੋਂ ਥੱਲੇ TDS ਹੈ।
ਕਿਵੇਂ ਵੇਖਦੇ ਹੋ ਇਸ ਨੂੰ? ਕਿਉਂਕਿ ਬਹੁਤ ਸਾਰੇ ਸਮਾਜਿਕ ਕਾਰਕੁਨ ਤੁਹਾਡੇ ਤੇ ਵੀ ਵਿਅੰਗ ਕਰਦੇ ਆ। ਇੰਡਸਟਰੀਲਿਸਟ ਨਾਲ ਕੋਈ ਗੱਲਬਾਤ ਹੋਈ, ਇਸ ਮੁੱਦੇ ਤੇ ਵਿਚਾਰਿਆ ਗਿਆ ਜਿਹੜਾ ਪਾਣੀ ਵਿੱਚ ਪੈ ਰਿਹਾ?
ਹਰ ਇੱਕ ਦੀ ਆਪਣੀ ਸੋਚਣੀ ਹੁੰਦੀ ਹੈ। ਅਸੀਂ ਨਹੀਂ ਕਹਿੰਦੇ ਵੀ ਜੋ ਅਸੀਂ ਕਹਿੰਦੇ ਉਹ ਕਵੇ, ਤੇ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਤੇ ਹਰ ਇੱਕ ਦੀ ਆਪੋ ਆਪਣੀ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿੱਦਾਂ ਦਾ ਬੰਦਾ ਆਪ ਹੋਵੇ, ਜੈਸੀ ਨਜ਼ਰ ਤੈਸਾ ਨਜ਼ਾਰਾ। ਤੇ ਆਪਾਂ ਕਿਸੇ ਨੂੰ ਕਹੀਏ ਵੀ ਅਗਲੇ ਦੀ ਉਹ ਤਾਂ ਉਹਦੀ ਅੱਖ ਜਿਹੋ ਜਿਹੀ ਦੇਖਣ ਵਾਲੀ ਹੈ। ਸੋ ਆਪਾਂ ਉੱਤੇ ਕੁਝ ਨਹੀਂ ਕਹਿੰਦੇ।
ਲੁਧਿਆਣੇ ਦਾ ਬੁੱਢਾ ਦਰਿਆ ਵੱਡਾ ਇੱਕ ਮਸਲਾ ਪੰਜਾਬ ਦੇ ਵਾਤਾਵਰਨ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਔਰ ਜਿਹੜਾ ਇੱਕ ਵੱਡਾ ਸਵਾਲ ਉੱਠ ਰਿਹਾ ਕਿ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੈ, Industry ਦਾ ਪਾਣੀ ਪੈਂਦਾ ਹੈ। ਬਹੁਤ ਸਵਾਲ ਉੱਠੇ, ਵੋਟਾਂ ਵੇਲੇ ਵੀ ਮਸਲਾ ਬਣਿਆ, ਪਰ ਹੁਣ ਇਹ ਸਾਫ਼ ਹੋ ਰਿਹਾ ਹੈਗਾ। ਮੈਂਬਰ ਪਾਰਲੀਮੈਂਟ ਔਰ ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਜਿਹੜੇ ਇਸ ਦਾ ਪੂਰਾ ਕਾਰਜ ਦੇਖ ਰਹੇ ਨੇ, ਇਸ ਨੂੰ ਸਾਫ਼ ਸਫਾਈ ਕਰ ਰਹੇ ਨੇ, ਅੱਜ ਗੇੜਾ ਮਾਰਨ ਆਏ ਨੇ। ਬਾਬਾ ਜੀ, ਤੁਸੀਂ ਇਸ ਦੀ ਸਾਰੀ ਸੇਵਾ ਸੰਭਾਲ ਰਹੇ ਹੋ, ਕਿੰਨੀ ਕੁ ਜਿਹੜੀ ਹੈਗੀ ਪ੍ਰੋਗਰੈਸ ਹੈ, ਕਿੱਥੋਂ ਤੱਕ ਜਿਹੜਾ ਕੰਮ ਨਿਬੜ ਗਿਆ?
ਸਾਨੂੰ ਨਾ ਜਦੋਂ ਇੱਥੇ ਆਪਾਂ ਘਾਟ ਬਣਾਏ ਸੀ, ਤੁਸੀਂ ਦੇਖਿਆ ਬਦਬੂ ਆਉਂਦੀ ਸੀ। ਅੱਜ ਇੱਥੇ 150 ਤੋਂ ਥੱਲੇ TDS ਹੈ। ਸੋ ਪਾਣੀ ਵਗ ਰਿਹਾ। ਤੇ ਅਗਲੀ ਪ੍ਰੋਗਰੈਸ ਜਿਹੜੀ ਹੈਗੀ ਆ, ਉਹ ਕਾਫੀ ਜਿਹੜੇ ਪਾਣੀ ਸਿੱਧੇ ਡਿੱਗ ਰਹੇ ਸੀ, ਆਪਾਂ ਮਿਊਨਿਸਪਲ ਕਮੇਟੀ ਦੇ ਟਰੀਟਮੈਂਟ ਪਲਾਂਟ ਤੇ ਪਹੁੰਚਾਤੇ ਆ। ਉਹਦੇ ਨਾਲ ਬਹੁਤ ਰਾਹਤ ਮਿਲੀ ਹੈ। ਜਿਹੜਾ ਗੋਹਾ ਘੋਲ ਕੇ ਤਾਜਪੁਰ ਤੋਂ ਸੁੱਟਦੇ ਸੀ ਵਿੱਚ, ਉਹ ਤਕਰੀਬਨ ਜਿਹੜਾ ਹੈਗਾ 70%, 75% ਉਹ ਰੁਕ ਗਿਆ। ਉਹਦੇ ਨਾਲ ਵੀ ਕਾਫੀ ਰਾਹਤ ਮਿਲੀ।
ਪਿੱਛੇ ਤੋਂ ਕੰਮ ਕਿੱਥੋਂ ਜੀ ਸ਼ੁਰੂ ਕੀਤਾ ਜੀ?
ਪਿੱਛੇ ਭੂਖੜੀ ਤੋਂ, ਇਹ ਜਿੰਨਾ ਵੀ ਡੈਰੀਆਂ ਸ਼ੁਰੂ ਹੁੰਦੀਆਂ ਸੀ, ਭੂਖੜੀ ਤੋਂ ਹੀ ਸ਼ੁਰੂ ਕੀਤਾ ਜੀ। ਉਦੋਂ ਪਿੱਛੇ ਕੋਈ ਡੈਰੀ ਹੈ ਨਹੀਂ। ਪਿੰਡਾਂ ਦੇ ਪਾਣੀ ਪੀਂਦੇ ਸੀ, ਉਹਨਾਂ ਪਿੰਡਾਂ ਦਾ ਜਿਹੜਾ ਹੈ ਉਹ ਪ੍ਰਬੰਧ ਕੀਤਾ, ਜਿੱਦਾਂ ਭੂਖੜੀ ਆ, ਲੱਖੋਵਾਲ ਆ, ਇਹ ਉਹਦੇ ਨਾਲ ਇੱਕ ਪਿੰਡ ਜਿਹੜਾ ਹੈਗਾ ਲਾਸਟ ਨਾ ਧਨਾਂਸੂ, ਉਹਦਾ ਛੱਪੜ ਪੱਟਣ ਵਾਲਾ ਰਹਿ ਗਿਆ, ਬਾਕੀ ਸਾਰੇ ਪਿੰਡਾਂ ਦਾ ਹੋ ਗਿਆ।
ਬੇਸ਼ੱਕ ਤੁਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹੋ, ਸਮੇਂ-ਸਮੇਂ ਤੇ ਜਿਹੜਾ ਹੈਗਾ ਇਹ ਵਿਅੰਗ ਵੀ ਹੁੰਦੇ ਰਹੇ ਆ, ਪਰ ਇਹ ਇੱਕ ਮਸਲਾ ਰਾਜਨੀਤਿਕ ਮਸਲਾ ਵੀ ਬਣਦਾ ਰਿਹਾ ਆ। ਕਿਵੇਂ ਵੇਖਦੇ ਹੋ ਇਸ ਨੂੰ? ਕਿਉਂਕਿ ਬਹੁਤ ਸਾਰੇ ਸਮਾਜਿਕ ਕਾਰਕੁਨ ਤੁਹਾਡੇ ਤੇ ਵੀ ਵਿਅੰਗ ਕਰਦੇ ਆ।
Thank you, ਧੰਨਵਾਦ ਕਰਦੇ ਹਾਂ। ਕਿਤੇ ਤਾਂ ਹੈ ਜੀ। ਹਾਂ, ਕੋਈ ਜਿਹੜੀ ਚੀਜ਼ ਹੈ, ਕੋਈ ਸਾਨੂੰ ਸੇਧ ਦਿੰਦਾ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਤੇ ਜੇ ਕੋਈ ਹਰ ਇੱਕ ਦੀ ਆਪਣੀ ਸੋਚਣੀ ਹੁੰਦੀ ਹੈ। ਅਸੀਂ ਨਹੀਂ ਕਹਿੰਦੇ ਵੀ ਜੋ ਅਸੀਂ ਕਹਿੰਦੇ ਉਹ ਕਵੇ, ਤੇ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਤੇ ਹਰ ਇੱਕ ਦੀ ਆਪੋ ਆਪਣੀ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿੱਦਾਂ ਦਾ ਬੰਦਾ ਆਪ ਹੋਵੇ, ਜੈਸੀ ਨਜ਼ਰ ਤੈਸਾ ਨਜ਼ਾਰਾ। ਤੇ ਆਪਾਂ ਕਿਸੇ ਨੂੰ ਕਹੀਏ ਵੀ ਅਗਲੇ ਦੀ ਉਹ ਤਾਂ ਉਹਦੀ ਅੱਖ ਜਿਹੋ ਜਿਹੀ ਦੇਖਣ ਵਾਲੀ ਹੈ। ਸੋ ਆਪਾਂ ਉੱਤੇ ਕੁਝ ਨਹੀਂ ਕਹਿੰਦੇ, ਬਾਕੀ ਜਿਹੜਾ ਅਸੀਂ ਆਪਣੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ।
ਇੱਕ ਇੰਡਸਟਰੀਲਿਸਟ ਨਾਲ ਕੋਈ ਗੱਲਬਾਤ ਹੋਈ, ਇਸ ਮੁੱਦੇ ਤੇ ਵਿਚਾਰਿਆ ਗਿਆ ਜਿਹੜਾ ਪਾਣੀ ਵਿੱਚ ਪੈ ਰਿਹਾ ਇਹਦੇ?
ਅਸੀਂ ਇੱਥੇ ਉਸ ਵੇਲੇ ਲੰਬੀ ਵਿਚਾਰ ਕੀਤੀ ਉਹਨਾਂ ਨੂੰ, ਉਹ ਕੋਰਟ ਇਹਨਾਂ ਨੂੰ ਦੇਖ ਰਹੀ ਹੈ ਕਿਉਂਕਿ ਇਹਨਾਂ ਦੇ ਪੈਰਾਮੀਟਰ ਠੀਕ ਨਹੀਂ ਆਉਂਦੇ। ਟ੍ਰੀਟਮੈਂਟ ਪਲਾਂਟ ਲਾਇਆ, ਪਰ ਉਹਨਾਂ ਦੇ ਪੈਰਾਮੀਟਰ ਉਹਨੂੰ ਕੋਰਟ ਦੇਖ ਰਹੀ ਹੈ ਬਰੀਕੀ ਦੇ ਨਾਲ, ਉਹ ਉਹਦਾ ਫੈਸਲਾ ਦੇਖਦੇ ਕੋਰਟ ਨੇ ਜਦੋਂ ਉਹਦੇ ਚ ਆਉਂਦਾ, ਉਹਦੇ ਵਿੱਚ ਆਪਾਂ ਕੁਝ ਨਹੀਂ ਕਹਿ ਸਕਦੇ। ਸੋ ਕਿਉਂਕਿ ਟਰੀਟਡ ਪਾਣੀ ਵੀ ਅਸੀਂ ਕਹਿੰਦੇ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦਾ, ਚਾਹੇ Industry ਤੋਂ ਪਾਣੀ ਖੇਤੀ ਨੂੰ ਲੱਗੇ, ਜਾਂ Industry ਆਪਣਾ ਦੁਬਾਰਾ ਜਿਹੜਾ ਹੈਗਾ ZLD ਤੇ ਜਾਵੇ, ਕਿਉਂਕਿ ਪਾਣੀ ਵੀ ਬਚਣਗੇ ਤੇ ਪਾਣੀ ਦੀ ਪ੍ਰਦੂਸ਼ਣ ਵੀ ਜਿਹੜਾ ਹੈ ਰੁਕੂਗਾ।
ਜੇ ਪਾਣੀ ਦੀ ਗੁਣਵੱਤਾ ਦੀ ਗੱਲ ਕਰੀਏ ਤਾਂ TDS ਕਿੱਥੋਂ ਤੱਕ ਹੈ ਹੁਣ ਜਿੱਥੇ ਆਪਾਂ
ਇਸ ਵੇਲੇ 150 ਤੋਂ ਘੱਟ ਹੋਊਗਾ, 35 36 ਅਸੀਂ ਦੇਖਿਆ।
ਜੀ, ਮਤਲਬ ਵਰਤਣ ਦੇ ਯੋਗ ਕਹਿ
ਹਾਂ, ਇਹਨੂੰ ਇਹੀ ਨਹੀਂ ਕਹਿ ਸਕਦੇ ਪੀਣ ਯੋਗ ਆ, ਕਿਉਂਕਿ ਬਾਰਿਸ਼ਾਂ ਦਾ ਪਾਣੀ ਇਹਦੇ ਵਿੱਚ 100 ਜਿਹੜਾ 500 TDS ਤੱਕ ਪਾਣੀ ਅਸੀਂ ਪੀ ਸਕਦੇ ਜੀ, ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਨਾ 500 ਤੱਕ। ਪਰ ਅਸੀਂ ਨਹੀਂ ਇਹ ਕਹਿੰਦੇ ਕਿ ਅਸੀਂ ਨਾ ਪੀਤਾ ਹੀ ਆ, ਨਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਬਾਰਿਸ਼ਾਂ ਦੇ ਦਿਨਾਂ ਵਿੱਚ ਪਿੰਡਾਂ ਤੋਂ, ਸ਼ਹਿਰਾਂ ਤੋਂ ਗੰਦਗੀ ਰੁਲ ਕੇ ਇਹਦੇ ਵਿੱਚ ਆਉਂਦੀ ਹੈ।
ਤੁਸੀਂ ਬਤੌਰ ਰਾਜ ਸਭਾ ਮੈਂਬਰ ਤਾਂ ਆਪਣੇ ਪੱਧਰ ਤੇ ਕਰ ਰਹੇ ਹੋ, ਪਰ ਸਰਕਾਰ, ਪੰਜਾਬ ਸਰਕਾਰ ਦੀ ਗੱਲ ਕਰੀਏ, ਉਹ ਹੋਰ ਕਿਸ ਤਰ੍ਹਾਂ ਦਾ ਸਹਿਯੋਗ ਦੇ ਰਹੇ ਨੇ?
ਉਹ ਸਾਰਾ ਕੁਝ ਆ ਜਿਹੜਾ ਹੈਗਾ ਸਿਸਟਮ ਪ੍ਰਸ਼ਾਸਨ ਉਹਨਾਂ ਸਰਕਾਰ ਦਾ ਹੀ ਹੈ। ਸੋ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਪਾਣੀ ਪ੍ਰਬੰਧ ਕਰਨਾ ਸੀ ਸਾਡਾ ਜਿੰਨਾ ਵੀ ਇਹ ਪੇਂਡੂ ਵਿਕਾਸ ਵਾਲਾ ਮਹਿਕਮਾ ਵਾ, ਇੱਥੇ ਮੁੰਡਾ ਜੇਈ ਹੈ, ਉਹਨਾਂ ਨੇ ਬਹੁਤ ਸਾਥ ਦਿੱਤਾ, ਜਿਸ ਕਰਕੇ ਹੋਇਆ। ਹੁਣ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦਾ ਹੈ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋ ਜਾਊਗਾ ਵੀ।
ਅਖੀਰ 'ਚ ਬਾਬਾ ਜੀ, ਇਹ ਟੈਂਕਰ ਕਿਹੜੇ-ਕਿਹੜੇ ਪਿੰਡਾਂ ਦੇ ਨੇ ਔਰ ਇਹਨਾਂ ਦਾ ਅੱਗੇ ਕੀ ਫਾਇਦਾ ਹੋਏਗਾ?
ਕਿਹੜੇ ਕਿਹੜੇ ਪਿੰਡ ਦੱਸਦੇ ਇੱਕ ਵਾਰ?
ਪਿੰਡ ਭਾਮੀਆਂ।
ਹਾਂ, ਇੱਕ ਭੂਖੜੀ ਖੁਰਦ, ਗੁਰੂ ਰਾਮਦਾਸ ਨਗਰ, ਭਾਮੀਆਂ ਖੁਰਦ ਤੇ ਅਮਰ ਕਲੋਨੀ, ਇਹਨਾਂ ਚਾਰ ਪਿੰਡਾਂ ਦੇ ਹੈ।
ਔਰ ਇਹਨਾਂ ਦਾ ਕੀ ਫਾਇਦਾ ਹੋਏਗਾ ਅੱਗੇ ਜਿਹੜਾ ਪਿੰਡ?
ਇਹ ਜਿਹੜਾ ਪ੍ਰੋਬਲਮ ਪਿੰਡਾਂ ਦੇ ਵਿੱਚ ਆਪਣੇ ਜਿਹੜਾ ਹੈਗਾ, ਜਿੱਦਾਂ ਡੈਰੀਆਂ, ਉਹਨੂੰ ਜਦੋਂ ਗੋਹਾ ਤੇ ਚੱਕ ਲੈਂਦੇ ਆ, ਜਿਹੜਾ ਪਾਣੀ ਹੈ ਇਹਨਾਂ ਦੇ ਟੈਂਕ ਬਣਾਏ ਹੋਏ ਆ, ਉਹਦੇ ਜਮ੍ਹਾਂ ਕਰਦੇ ਆ। ਫਿਰ ਇਹਦੇ ਨਾਲ ਇਹ ਵੈਕੂਮ ਪੰਪ ਦੇ ਨਾਲ ਉਹ ਪਾਣੀ ਜਿਹੜਾ ਹੈਗਾ ਉਹ ਟੈਂਕੀ ਚਲ ਜਾਂਦਾ ਤੇ ਇਹ ਪਾਣੀ ਬਾਹਰ ਜਿਹੜਾ ਹੈ ਖੇਤਾਂ ਦੇ ਵਿੱਚ ਇਹ ਲਾਹੇਵੰਦ ਆ। ਸੋ ਇਹਦਾ ਫਾਇਦਾ ਹੋਊਗਾ। ਇਸੇ ਵਾਸਤੇ ਅਸੀਂ ਇਹਨਾਂ ਨੂੰ ਦਿੱਤੇ ਆ ਵੀ ਕਿਸੇ ਵੀ ਜਿਨ੍ਹਾਂ ਦੇ ਡੈਰੀਆਂ ਦਾ ਪਾਣੀ ਅੱਗੇ ਸਿੱਧਾ ਪਾਉਂਦੇ ਸੀ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਉਹਨਾਂ ਨੂੰ ਵੈਕੂਮ ਪੰਪ ਦਿੱਤੇ, ਉਹ ਪਿੰਡ ਵਾਲੇ ਸਰਪੰਚਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਇਹਨਾਂ ਦੀ ਮਦਦ ਵਾਸਤੇ।
ਧੰਨਵਾਦ ਬਾਬਾ ਜੀ। ਸੋ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਮੈਂਬਰ ਰਾਜ ਸਭਾ ਤੇ ਵਾਤਾਵਰਨ ਪ੍ਰੇਮੀ, ਅੱਜ ਇੱਥੇ ਜਾਇਜ਼ਾ ਲੈਣ ਆਏ ਸਥਿਤੀ ਦਾ, ਜੋ ਇੱਥੇ ਬੁੱਢਾ ਦਰਿਆ ਹੈ, ਕਿਸ ਤਰ੍ਹਾਂ ਉਹਦਾ ਕੰਮ ਚੱਲ ਰਿਹਾ ਹੈ, ਪਾਣੀ ਦਾ ਜਿਹੜਾ TDS ਹੈ ਉਹ ਕਿੰਨਾ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਸਾਰੀ ਪ੍ਰੈਸ ਨਾਲ, ਇੱਥੋਂ ਦੇ ਮੋਹਤਬਰਾਂ ਨਾਲ ਕਿਸ਼ਤੀ ਤੇ ਗੇੜਾ ਵੀ ਲਾਇਆ, ਦੋ ਤਿੰਨ ਗੇੜੇ ਲਾਏ ਨੇ, ਜਿੱਥੋਂ ਕੰਮ ਚੱਲ ਰਿਹਾ ਉੱਥੋਂ ਤੱਕ ਗੇੜੇ ਲਾਏ ਨੇ। ਸੋ ਉਹਨਾਂ ਦਾ ਦਾਅਵਾ ਹੈ ਕਿ ਜਲਦੀ ਜਿਹੜਾ ਹੈਗਾ ਇਹ ਨਾਲਾ ਸਾਫ਼ ਹੋ ਜਾਏਗਾ, ਇਹ ਦੁਬਾਰੇ ਤੋਂ ਬੁੱਢਾ ਦਰਿਆ ਬਣ ਜਾਏਗਾ, ਜਿਹਨੂੰ ਹੁਣ ਬੁੱਢਾ ਨਾਲਾ ਜਾਂ ਗੰਦਾ ਨਾਲਾ ਕਹਿੰਦੇ ਆ, ਦੁਬਾਰਾ ਤੋਂ ਬੁੱਢਾ ਦਰਿਆ ਬਣ ਜਾਏਗਾ ਔਰ ਜਲਦੀ ਜਿਹੜਾ ਹੈਗਾ ਇਹ ਸਮੱਸਿਆ ਹੱਲ ਹੋਵੇਗੀ। ਕੈਮਰਾਮੈਨ ਕੁਲਜੀਤ ਨਾਲ ਪਿੰਡ ਤਾਜਪੁਰ ਤੋਂ ਮੈਂ ਹਰਜਿੰਦਰ ਸਿੱਧੂ।